ਪੁਰਾਣਾ ਕੇਸ ਸੀ ਤਾਂ ਉਹ ਨਹੀਂ ਆਪਕੋ ਸੀ ਪੁਰਾਣਾ ਕੇਸ ਸੀ ਸਰਪਤਾ ਦੇ ਦਸਕਰ ਦੇ ਜਿਹੜੀ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈ ਹੁਣ ਆਪਾਂ ਕਿਸ ਫੇਸ ਤੇ ਖਰੀਦ ਕਰਾਂ ਸਾਨੂੰ ਦਰਖਾਸਤ ਹੀ ਹੁਣ ਇਸੀ ਅਸਾਮੀ ਤੇ ਚੇਤੇ ਲਖਨਾਉਦੀ ਅੱਜ ਮੈਂ ਤੁਹਾਨੂੰ ਦੱਸ ਸਮਝਾਉਂਗੀ ਉਹ ਇਹ ਕਹਿਦਾ ਹੈ ਸਹੀ ਜੇ ਇਹ ਦਰਖਾਸਤ ਦਿੱਤੀ ਹੋਵੇ ਪਟਾਪਾ ਬਦਲਣ ਦੇ ਵਿੱਚ ਬਿਲਕੁਲ ਮੈਚ ਦੇ ਗਏ ਇਸ ਬੰਦੇ ਨੇ ਸਟੇਟਮੈਂਟ ਤੇ ਲਿਖਵਾ ਦੂਆ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ ਨਹੀਂ ਐਗਰੀ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਹੀ ਕਵਰੀ ਕੰਪਲੀਟ ਹੋ ਕੇ ਪਰਚਾਦਰ ਜੁਪਰ ਸਾਡੇ ਕੋਲ ਕੋਈ ਮਤਲਬ ਟਾਈਮ ਨਹੀਂ ਹੁੰਦਾ ਜੀ ਅਸੀਂ ਕੋਈ ਡਿਸਾਈਡ ਕਰਦੇ ਹੁੰਦੇ ਸਾਡੇ ਕੋਲ ਕੋਈ ਕੰਪਲੇਨਟ ਉਹਦੇ ਖਾਸ ਆ ਗਈ ਸਾਨੂੰ ਡਿਸਾਈਡ ਕਰਨੀ ਪਰ ਅਸੀਂ ਕੀਤੇ ਮੈਚ ਦੇ ਬੇਸ ਤੇ ਉਹਦੇ ਵੀ ਕਾਲੇ ਆ अच्छा स्नाइक ऑफिसर ਇਹ ਨੀ ਮੈਂ ਕੋਈ ਚੋਣ ਬੋਲੇਗਾ ਨੀ ਗਲਤ ਗਲਤ ਮੈਂ ਤੁਹਾਨੂੰ ਫਾਈਲ ਦੇਖਣ ਦੱਸਿਆ ਵਾਈ ਦਾ ਪਿੰਕ ਦਾ ਉੱਥੇ ਡਾਊਟਫੁਲ ਹੋ ਗਿਆ ਨਾ ਜਿਹਨੂੰ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦੱਸ ਕੀਤਾ ਯੂ ਆਰ ਅਥਾਰਾਈਜ਼ਡ ਟੂ ਜਿੱਥੇ ਦਾ ਕੇਸ ਪਰ ਜੇ ਦੋ ਦੂਸਰੇ ਪਾਦਰ ਦਾ ਸਾਡੇ ਕੋਲ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਹੁਣ ਤੁਸੀਂ ਐਂ ਕਹਿੰਦੇ ਹੋ ਹੁਣ ਕੀ ਕਰੋਗੇ ਮਲੇ ਦੀ ਅੰਟੀ ਨੇ ਪਰ ਵੀ ਤੁਹਾਨੂੰ ਦੱਸਿਆ ਸੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕੋਈ ਕਿਸੇ ਦੇ ਪਰਚਾ ਮੈਂ ਗਲਤ ਗਲਤ ਪਰਚਾ जी ये सारे कोलविडेंस उधर आया कदे पक्ष में आ जाए नहीं पर चेक किया कि बहुत बहुत ਕਭੀ ਉਹ ਯੰਗ ਮੁੰਡਾ ਸਾਡੇ ਭਰਾ ਨੇ ਉੱਠ ਕੇ ਕਹੇ ਸਾਡਾ ਤਾਂ ਮੈਂ ਆਖਿਆ ਵੀ ਨਹੀਂ ਨਹੀਂ ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਉਹ ਜਮਾਂ ਬੂਥ ਹੀ ਖੋਲਤੇ ਹੈ ਸਰਕਾਰ ਦੇ ਜੀ ਆਈਪੀਐਸ ਆਫੀਸਰ ਹੈ ਜਮਾਂ ਹੱਦ ਮੁਕਾਮ ਕਸਮੇ ਦੇ ਵਿੱਚ ਤੁਹਾਡਾ ਕਸੂਰ ਹੈ ਇਹਨੂੰ ਕੋ ਕਸੂਰ ਦੀ ਕਿਸੇ ਤੱਕ ਸੂਰ ਨਹੀਂ ਜੀਂਗੀ ਆਪੀਂਗੇ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਹੈ ਨਾਲੇ ਸਾਰੇ ਧੱਲੇ ਕਰੀ ਜਾਂਦਾ ਹੈ ਨਾਲੇ ਸਿਸਟਮ ਉਹਨੇ ਜਮਾ ਸਰਕਾਰ ਦੇ ਅੱਗੇ ਮਲਕੇ ਊਟ ਲਾ ਦਿੱਤੇ ਮੈਨੂੰ ਤੁਹਾਡੀ ਜੋ ਉਮੀਦ ਨਹੀਂ ਸੀ ਵੀ ਇਹ ਸੌਫਿਸੇ ਵੈਦਾਂ ਕਰਦਾ ਹੈ ਕਿਹੜੀ ਇਸ ਪਰਚੇ ਦੀ ਗੱਲ ਹੋ ਮੈਂ ਤੁਹਾਨੂੰ ਅਫੀਸ ਦੱਸ ਰਿਹਾ ਹਾਂ ਇੱਕ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅ ਏਜੰਟ ਪਰਚਾ ਕਰਦਾ ਰਿਹਾ ਉਹ ਵੀ ਗੱਲਬਾਤ ਸੱਚ ਚੱਲ ਰਹੀ ਹੈ ਦਿਸ ਇਜ਼ ਦਾ ਫੈਕਟ ਯਾ ਦੱਸੋ ਮੈਂ ਪਰਚਾ ਜਸਟੀਫਾਈਡ ਯੂਅਰ ਪਰਚਾ ਬਟ ਪਰਚਾ ਹੋਇਆ ਬ੍ਰਦਰ ਪਤਾ ਕੀ ਹੈ ਕੋਈ ਫਰਕ ਨਹੀਂ ਪੈਂਦਾ ਸਾਡਾ ਤਾਂ ਹੋਰ ਬੰਦਾ ਇੱਕ ਮਜਬੂਤ ਹੋ ਗਿਆ ਸੋ ਸੋਲ ਬੋਲ ਸ਼ੇਡ ਵਾਟ ਪੋਲਿਸੀਜ਼ ਡੂਇੰਗ ਤੇ ਜਿਹੜੀਆਂ ਸਰਕਾਰਾਂ ਕਰੋਗੇ ਇਹ ਸਰਕਾਰ ਬਦਲਾਅ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਦੇ ਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋ ਪਰ ਇਹਨਾਂ ਨੇ ਤਾਂ ਮਾਂਦਿਆ ਸ਼ੇਰਾਂ ਨੇ ਹੱਦੀ ਟਪੱਸ ਇਹ ਵਾਲੀ ਨਹੀਂ ਸੀ ਆ ਦੇਖੋ ਬਿਲਕੁਲ ਉਪਰ ਹਾਊਸ ਆ ਵੀ ਕੋਈ ਵੀ ਐਮਸੀ ਆਵੇ ਆਪਦਾ ਵੋਟ ਪਾਵੇ ਜਿਹਦੀ ਮジョਰਿਟੀ ਹੋਣੀ ਉਪਰ ਹਾਊਸ ਦਾ ਬਦਲਾ ਬਣ ਜੇ ਉਪਰ ਹਾਊਸ ਅਮਰੀਤ ਸਰ ਵੀ ਵਿਖਿਆ ਇੱਥੇ ਵਿਖਿਆ ਹੁਣ ਸਾਨੂੰ ਨਹੀਂ ਫਿਰ ਤੁਸੀਂ ਇੱਥੇ ਦੇਖ ਲਓ ਤੁਹਾਡਾ ਐਸਡੀਐਮ ਵੇਖੋ ਤੁਹਾਡੇ ਜਿੰਨੇ ਐਮਸੀ ਆ ਜੀ ਉਹਨੇ ਆ ਕੇ ਬੈਠੇ ਹੋਏ ਆ ਅਸੀਂ ਕਿਸੇ ਦੇ ਕੋਕਿਆਂ ਨਹੀਂ ਜੀ 11 ਵਜੇ ਦੇ ਭਾਈ ਦੇ ਆ ਜੀ ਉਹਨਰ ਐਸ ਡੀ ਐਮ ਗਾਇਬ ਹੋ ਗਿਆ। ਕੋਈ ਐਸ ਡੀ ਐਮ ਸਾਹਮਣੇ ਗੱਲ ਤੋਂ ਦੀ ਕੋਈ। ਆ ਡੀ ਸੀ ਨਾਲ ਹੋਈ ਹੈ ਕਿੰਨੇ ਆ ਰਿਹਾ ਹੈ। ਮੰਤਰੀ ਨੂੰ ਛੱਡਣ ਗਿਆ। ਜਿਹਦੀ ਮੈਜੋਰਟੀ ਨਹੀਂ ਉਹਦਾ ਪੰਜ ਰਾਜਪਾਲ ਤਾਂ ਕੋਈ ਉਸਦੇ। ਇੱਕ ਤਾਂ ਭਜਾਪਾ ਤੁਸੀਂ ਸਾਡਾ ਮੈਜੋਰਟੀ ਕੱਲ ਨੂੰ ਜੇ ਇਹ ਆਰਟੀ ਕੈਨਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇਵੇਗਾ। ਨਹੀਂ ਨਹੀਂ ਲੈ। ਅਗਲਾ ਫੋਲ ਵੀ ਨਹੀਂ ਨਹੀਂ। ਹੋਰ ਐਮ ਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ? ਨੋ ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ। ਐਵੇਂ ਕਿਤੇ ਖਾਂਗੋ ਪਤਾ ਨਹੀਂ ਅੱਜ ਕੱਲ੍ਹ ਆਪ ਜੀ ਆਈ ਐਸ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਹੈ। ਨਹੀਂ ਨਹੀਂ ਚਲੋ। ਲੱਗੋ ਗੱਲ ਇਹ ਆ ਵੀ ਜਿਹੜ ਆ ਸਰਕਾਰ ਹੈ ਹਾਂਜੀ ਇਹ ਬਹੁਤ ਚੰਗਾ ਕੰਮ ਕਰ ਰਹੀ ਹੈ ਚੰਗਾ ਕੰਮ ਇਹ ਚੰਗਾ ਮੈਂ ਇਸ ਕਰਕੇ ਕਹਿਆ ਵੀ ਇਹ ਸਾਡੀਆਂ ਦਵਾਰੇ ਜਿਹੜੀਆਂ 2027 ਤੇ ਸਾਡੀ ਵਾਪਸੀ ਆਉਣ ਤੇ ਇਹ ਸਰਕਾਰ ਨੇ ਮੋਰਲਾ ਤੇ ਮੋਰ ਲਾ ਰਹੀ ਹੈ ਔਰ ਇਹਨਾਂ ਨੇ ਕਹਿ ਵੀ ਅਸੀਂ ਸਰਕਾਰ ਦਵਾਰਾ ਜਿਹੜੀ ਹੈ ਉਹ ਅਸੀਂ ਆਦੀ ਰੱਖਣੀ ਨਹੀਂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਹੈ ਆ ਨਫਰੀ ਕਿੰਨੀ ਖੜੀ ਹੈ ਕਿਵੇਂ ਪੁਲਿਸ ਕਿ ਲੱਗੀ ਖੜੀ ਹੈ ਫੇਅਰ ਐਂਡ ਫਰੀ ਇਲੈਕਸ਼ਨ ਹੋਣਾ ਚਾਹੀਦਾ ਹੈ ਇਹ ਕਿਉਂ ਖੜੀ ਹੈ ਇੱਥੇ ਇੰਨੀ ਪੁਲਿਸ ਕਿਉਂ ਖੜੀ ਹੈ ਕੋਈ ਗੁੰਡਾਗਰਦੀ ਕੋਈ ਗੈਂਗਸਟਰ ਕੋਈ ਲੋਰੈਂਸ ਬਿਸ਼ੋਇ ਨੂੰ ਪੜਨਾ ਸੇ ਖੜੀ ਹੈ ਇਹ ਤਾਂ ਨਾਰਮਲ ਚੋਣ ਹੈ ਫੜੀ ਹੈ ਵੀ ਅਸੀਂ ਕੌਂਸਲਰ ਜਿਹੜੇ ਜਿੱਤੇ ਉਹਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ ਇਹ ਨਾਰਮਲ ਪ੍ਰੋਸੈਸ ਹੈ ਬੰਦੇ ਚੱਲ ਕੇ ਆਉਣ ਤੁਸੀਂ ਅਮਰitsar ਵੇਖਿਆ ਹੋਣਾ ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜਕੇ ਸਾਰਾ ਪੁਲਸ ਡੀਐਸਪੀ ਹੁਣ ਬਾਹਰ ਅੱਜ ਹੁਣ ਚੋਰਾਂ ਨੂੰ ਵੀ ਮौज ਹੈ ਹੁਣ ਜਦੋਂ ਪੁਲਿਸ ਇਹੋ ਜੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਭਗਵੰਤ ਸਿੰਘ ਮੱਖ ਮੰਤਰੀ ਸਾਹਿਬ ਆਉਂਦੇ ਹੈ ਪੁਲਿਸ ਉਥੇ ਜਾਵੜਿੰਦੀ ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਆਪ ਦੇ ਕੰਮ 'ਚ ਵਿਅਸਤ ਹੈ ਅੱਜ ਹੁਣ ਥਾਣੇ ਖਾਲੀ ਆ ਪੁਲਿਸ ਇੱਥੇ ਸਾਰੀ ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰਦੇ ਹੈ ਟੈਰਰ ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ ਹੈ BSP ਕਹਿ ਰਿਹਾ ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ ਹੈ ਬੜਾ ਜਾਇਜ਼ ਪਰਚਾ ਸੀ ਸਾਡੇ ਕੋਲ ਕੱਲ ਚੋਣ ਹੈ ਅੱਜ ਰਾਤ ਨੂੰ ਪਰਚਾ ਦਰਜ ਕਰਤਾ ਬਈ ਤੂੰ ਬਾਅਦ ਚ ਕਰਦੇ ਜਾਂ ਪਹਿਲਾਂ ਕਰ ਲੈਂਦਾ 25 30 ਦਿਨ ਹੋ ਗਏ ਸੋ ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ ਇਹਨਾਂ ਦੇ ਉਹ ਰੋਜ਼ ਹੈਂਡ ਗ੍ਰਨੇਡ ਡਿੱਗਦੇ ਆ ਬੰਬ ਡਿੱਗਦੇ ਆ ਇਹਨਾਂ ਨੂੰ ਉਧਰ ਕੋਈ ਧਿਆਨ ਇਹਨਾਂ ਦਾ ਧਿਆਨ ਕਿੰਨੇ ਕਿੰਨੇ ਅਧਿਕਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾਵੜਦੇ ਮਸਲੇ ਇਹਨਾਂ ਦਾ ਧਿਆਨ ਇਹਨਾਂ ਦਾ ਧਿਆਨ ਹੈ ਕਿ ਇਹੋ ਜੇ ਕੰਮਾਂ ਚ ਸਰਕਾਰ ਨੂੰ ਖੁਸ਼ ਕਰੀਏ ਅਧਿਕਾਰੀਆਂ ਤੋਂ ਪੁੱਛਣਾ ਪੈਣਾ ਹੈ ਜਿਵੇਂ ਡਿਪਟੀ ਕਮਿਸ਼ਨਰ ਨੇ ਮੇਰੇ 25 ਸਰਪੰਚਾਂ ਦੇ ਕਾਗਜ ਜੜਾਤੇ ਸੀ ਮੁਕਸਰ ਵਿਖੇ ਹੁਣ ਕਿੱਥੇ ਹੈ ਮੁਕਸਰ ਡਿਪਟੀ ਕਮਿਸ਼ਨਰ ਜਿਦੋਂ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਸਾਬਕਾ ਮੈਂ ਤਾਂ ਅਕਸਰ ਕਹਿੰਦਾ ਹਾਂ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਹਾਂ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ ਘਟੋ ਘੱਟ 10 ਐਸਪੀ ਡਿਸਮਿਸ 15 ਵੀ ਡੀਐਸਪੀ ਡਿਸਮਿਸ 25 30 ਐਸਐਚਓ ਡਿਸਮਿਸ ਕਰਕੇ ਇਹਨਾਂ ਦੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰ ਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ ਚ ਐਸਾ ਕਾਨੂੰਨ ਬਣਾਣਾ ਚਾਹੀਦਾ ਵੀ ਜੀਨੇ ਜੀਰੇ ਤੇ ਪਰਚਾ ਦਿੱਤਾ ਜੇ ਉਹ ਪਰਚੇ ਜੋ ਬਰੀ ਹੋ ਗਿਆ ਤਾਂ ਐਸਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਹਦੀ ਨੌਕਰੀ 5 ਸਾਲਾਂ ਦੀ ਕੱਟ ਕੇ ਤੇ 10000 ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਕਿਉਂਕਿ ਬੰਦਾ ਅੰਦਰ ਲਾ ਆਉਂਦਾ ਹੈ ਬਿਲਕੁਲ ਬੰਦੇ ਦਾ ਉਹ ਤੋਂ ਬਾਅਦ ਕੋਰਟ ਨੂੰ ਬਰੀ ਕਰ ਦੇਣੀ ਬੰਦਾ ਤਾਂ ਕੀ ਹੋ ਜਾਂਦਾ ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਤੇ ਇਸ ਤੋਂ ਬਾਅਦ ਸਰਕਾਰ ਜੀ ਦੀ ਮਰਜ਼ੀ ਆਵੇ ਚਾਹੇ ਕਾਂਗਰਸ ਦੀ ਆਵੇ ਕਾਲੀਆਂ ਦੀ ਆਵੇ ਝਾੜੂ ਦੀ ਆਵੇ ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਜੀ ਮੇਰੀ ਬਦਲੀ ਕਰ ਦਿਓ ਠੀਕ ਕੋਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਆ ਕਿ بھائی ਫਿਰ ਮੇਰਾ ਕੰਮ ਤਾਂ ਚੱਲੂਗਾ ਮੈਨੂੰ ਐਸਐਚਓ ਲਵਾ ਦੇ ਮੈਂ ਪਰਚਾ ਦੇ ਦਿੰਦਾ ਸੋ ਇਹ ਸਾਰਾ ਜਿਹੜਾ ਸਿਸਟਮ ਹੈ ਇਹ ਬਦਲਾਅ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਇਹ ਵਧੀਆ ਬਣਾਤਾ ਇਹ ਜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦਾ ਹੀ ਨਹੀਂ ਸੀ ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ ਇਹ ਨਵਾਂ ਤਰੀਕਾ ਹੈ ਨਵਾਂ ਦੌਰ ਹੈ ਸੋ ਅੱਜ ਹੁਣ 11 ਵਜੇ ਦਾ ਟਾਈਮ ਸੀ ਐਸ ਡੀ ਐਮ ਹੁਣ 12 ਸਵਾ 12 ਹੋ ਗਏ ਅਜੇ ਐਸ ਡੀ ਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਜੀ 11 ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ 12 ਹੋ ਗਏ ਬਿਲਕੁਲ ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਆਸੇ ਹੁਣ ਮੈਂ ਚੱਲ ਕੇ ਆਏ ਪਤਾ ਨਹੀਂ ਹਜੇ ਅੰਦਰ ਅਫਸਰ ਕਿਨੂੰ ਕਿਨੂੰ ਡਰਾਊਗਾ ਕੋਈ ਵੀ ਆ ਜਾ ਬਾਈ ਨਹੀਂ ਤੇਰੇ ਤੇ ਵੀ ਪਰਚਾ ਦੇ ਨੂੰ ਔਰੇ ਤੇ ਦਾ ਦੇਤਾ ਉਹ ਸਾਡੇ ਬੰਦੇ ਦੀ ਲਾਟ ਟੁੱਟੀ ਐ ਸੰਦੀਪ ਸੰਧੂ ਜੀ ਦੀ ਉਹ ਲਾਟ ਟੁੱਟੀ ਛੋਣਾ ਪਿਆ ਕਿਉਂ ਕਿਉਂਕਿ ਬਦਲਾਅ ਦੀ ਸਰਕਾਰ ਆ ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜੇ ਸੋ ਇਹ ਚੰਗੀ ਗੱਲ ਐ ਕੋਈ ਗੱਲ ਨਹੀਂ ਇਹ ਨਵੀਆਂ ਪਿਰਤਾਂ ਪਾਓ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਰਹਿ ਗਿਆ 2 ਸਾਲ ਰਹਿ ਗਏ 2 ਸਾਲ ਤਾਂ ਮਗਰਲੇ 6 ਮਹੀਨੇਵੇਂ ਹੁੰਦੇ 1.5 ਸਾਲ ਹੀ ਹੈ ਨਹੀਂ ਤੁਸੀਂ ਦੱਸਤਾ ਸਾਹ ਨਾ ਅਸੀਂ ਸਿੱਖਿਆ ਲਈ 3 ਸਾਲਾਂ ਚ ਬੜੀ ਨਹੀਂ ਪਰ ਕਿਤੇ ਨਾ ਕਿਤੇ ਜਦੋਂ ਕੋਰਸ ਦੀ ਸਰਕਾਰ ਸੀ ਤੱਕੇਸ਼ਾਈ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ ਯਾਰ ਅਸੀਂ 18 ਤੇ ਕਿਉਂ ਆਏ ਹਾਂਜੀ ਅਸੀਂ 18 ਤੇ ਆਉਣ ਦਾ ਕੰਮ ਸਾਡੇ ਚ ਕਮੀਆਂ ਸੀਂ ਆ ਅਸੀਂ 18 ਤੇ ਆਈਆਂ ਜਨਾਬ ਬਿਲਕੁਲ ਜੀ ਬਿਲਕੁਲ ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਵੱਖਰੀ ਪਾਰਟੀ ਹੈ ਇਹ ਪਤਾ ਨਹੀਂ ਕਿਹੜੇ ਇਮਾਨਦਾਰਾਂ ਦੀ ਪਾਰਟੀ ਆ ਗਈ ਹੈ ਬਿਲਕੁਲ ਇਹ ਜਿਹੜਾ ਹੁਣ ਸਾਰਾ ਕੰਮ ਦੇਖਣਗੇ ਉਹ ਉਹ ਤਾਂ ਹੀ ਸਾਨੂੰ ਇਹ ਕਹਿ ਰਹੇ ਨਾ ਕਾਂਗਰਸ 7 ਸੀਟਾਂ ਕਿਉਂ ਜਿੱਤੀ ਪਾਰਲੀਮੈਂਟ 'ਚ ਉਹ ਇਸ ਕਰਕੇ ਜਿੱਤੀ ਉਹ ਕਦੇ ਵੀ ਇਦੋਂ ਤਾਂ 100 ਗੁਣੇ ਕਾਂਗਰਸ ਚੰਗੀ ਸੀ ਹਾਂ ਸਹੀ ਤੋਂ ਅਸੀਂ ਆਪ ਦੇ ਆਪ 'ਚ 3 ਸਾਲਾਂ 'ਚ ਸਿੱਖਿਆ ਸੋਧ ਕਰਾਂਗੇ ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ ਲੋਕਾਂ ਨੂੰ ਪਤਾ ਲੱਗ ਗਿਆ ਤਾਈ ਦਾ ਕਿਸੇ ਵੀ ਹੋ ਸਕਦੇ ਹਾਂ ਦਾਵੇਦਾਰ ਮੈਂ ਬਿਲਕੁਲ ਦਾਵੇਦਾਰ ਮੈਂ ਤਾਂ ਯਾਰ 4 ਵਾਰੀ ਬਣ ਗਿਆ ਐ 46 ਸਾਲ ਦੀ ਉਮਰ ਹੁਣ ਮੈਂ ਫਿੱਟਾਂ